ਭਾਜਪਾ ਉਮੀਦਵਾਰ ਪ੍ਰਨੀਤ ਕੌਰ ਦਾ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਸਮਾਣਾ, ਨਾਭਾ, ਰਾਜਪੁਰਾ ਅਤੇ ਬਹਾਦਰਗੜ੍ਹ ਵਿੱਚ ਕਿਸਾਨਾਂ ਨੇ ਪ੍ਰਨੀਤ ਕੌਰ ਦਾ ਘਿਰਾਓ ਕੀਤਾ ਅਤੇ ਨਾਅਰੇਬਾਜ਼ੀ ਕੀਤੀ, ਕਿਉਂਕਿ ਭਾਜਪਾ ਨੇ ਕਿਸਾਨਾਂ ਨਾਲ ਅੰਦੋਲਨ ਦੌਰਾਨ ਅਣਮਨੁੱਖੀ ਵਿਵਹਾਰ ਕੀਤਾ। ਕਿਸਾਨਾਂ ਵੱਲੋਂ ਭਾਜਪਾ ਦੇ ਹਰ ਲੀਡਰ ਨੂੰ ਰੋਕ ਕੇ ਆਪਣੇ ਸਵਾਲਾਂ ਦੇ ਜਵਾਬ ਮੰਗੇ ਜਾ ਰਹੇ ਨੇ, ਪਰ ਹਮੇਸ਼ਾ ਦੀ ਤਰ੍ਹਾਂ ਉਹਨਾਂ ਦੇ ਸਵਾਲ ਸੁਣ ਕੇ ਲੀਡਰ ਪਿੱਠ ਦਿਖਾ ਕੇ ਚਲੇ ਜਾਂਦੇ ਹਨ। ਕਿਸਾਨ ਜਥੇਬੰਦੀਆਂ ਦੁਆਰਾ ਭਾਜਪਾ ਦੀ ਉਮੀਦਵਾਰ ਪ੍ਰਨੀਤ ਕੌਰ ਨੂੰ ਸਵਾਲ ਪੁੱਛੇ ਜਾਣ ਤੇ ਪ੍ਰਨੀਤ ਕੌਰ ਦੇ ਸਾਥੀ ਲੀਡਰਾਂ ਵੱਲੋਂ ਕਿਸਾਨਾਂ ਨੂੰ ਭੱਦੀ ਸ਼ਬਦਾਵਲੀ ਬੋਲੀ ਗਈ ਅਤੇ ਕਿਸਾਨਾਂ ਨੂੰ ਧੱਕੇ ਵੀ ਮਾਰੇ ਗਏ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਕਿਸਾਨਾਂ ਨਾਲ ਇਸ ਤਰ੍ਹਾਂ ਦਾ ਅਣਮਨੁੱਖੀ ਵਿਵਹਾਰ ਕਰਨਾ ਭਾਜਪਾ ਲੀਡਰਾਂ ਦੀ ਪੰਜਾਬ ਅਤੇ ਅੰਨਦਾਤੇ ਪ੍ਰਤੀ ਸੋਚ ਨੂੰ ਦਰਸਾਉਂਦਾ ਹੈ, ਕਿਉਂਕਿ ਭਾਜਪਾ ਨੂੰ ਸਿਰਫ ਤੇ ਸਿਰਫ ਆਪਣੇ ਅਹੁਦਿਆਂ ਤੱਕ ਮਤਲਬ ਹੈ, ਨਾ ਕਿ ਉਹਨਾਂ ਨੂੰ ਕਿਸਾਨਾਂ ਨਾਲ ਜਾਂ ਪੰਜਾਬ ਨਾਲ।
ਯਾਰ, ਅਸੀਂ ਸ਼ਾਂਤੀ ਨਾਲ ਖੜੇ ਆ। ਧੱਕੇ ਮਾਰਦੇ।
ਬੰਦਾ ਨਹੀਂ ਇਹ। ਧੱਕੇ ਉਹ ਕਾਹਦੇ ਬੈਠ ਕੇ ਲੰਘਦਾ ਵਿੱਚ।
ਪਾਣੀ ਦੇ, ਪਾਣੀ ਦੇ ਮਾੜਾ ਜਿਹਾ। ਫੜਾ ਕੇ ਬੰਦਾ, ਪਾਣੀ ਲਿਆ ਕੇ ਦਿੰਦਾ।
ਚੱਕੋ, ਚੱਕੋ।
ਰਸਤਾ ਨਹੀਂ ਰੋਕਣਾ ਯਾਰ।
ਸਾਡੇ ਰਸਤੇ।